ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਤੇ ਮੈਂ ਰੰਜਨਾ ਸ਼ਾਹੀ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪਰਾਲੀ ਦੇ ਕੀ ਫਾਇਦੇ ਨੇ, ਸਾਂਭ ਸੰਭਾਲ ਦੇ, ਤੇ ਜੇ ਅੱਗ ਲਾਈ ਜਾਈਏ ਤਾਂ ਉਹਦੇ ਕੀ ਕੀ ਨੁਕਸਾਨ ਨੇ। ਸਰ, ਜਿਸ ਤਰ੍ਹਾਂ ਕਿ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਉਹਦੇ ਵਿੱਚ ਕਈ ਆਪਣੇ ਮਿੱਤਰ ਕੀੜੇ ਆ, ਉਹ ਵੀ ਸੜ ਕੇ ਸੁਆਹ ਹੋ ਜਾਂਦੇ ਆ ਜਾਂ ਕਈ ਵਾਰੀ ਦੁਰਘਟਨਾਵਾਂ ਵੀ ਹੁੰਦੀਆਂ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਮਾਧਿਅਮ ਨਾਲ ਹੀ ਮੈਂ ਇਹ ਕਹਿਣਾ ਚਾਹੂੰਗਾ ਕਿ ਖੇਤੀਬਾੜੀ ਵਿਭਾਗ ਕਿਸਾਨਾਂ ਦੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਪਿਛਲੇ ਸਾਲਾਂ ਦੇ ਵਿੱਚ ਅਸੀਂ ਪਰਾਲੀ ਪ੍ਰਬੰਧਨ ਲਈ 1,17,672 ਮਸ਼ੀਨਾਂ 2018-19 ਤੋਂ ਲੈ ਕੇ 2022 ਤੱਕ ਦਿੱਤੀਆਂ। ਇਸ ਸਾਲ ਅਸੀਂ ਇਹਨਾਂ ਮਸ਼ੀਨਾਂ ਦੇ ਵਿੱਚ 23,000 ਮਸ਼ੀਨਾਂ ਹੋਰ ਜੋੜਨ ਜਾ ਰਹੇ ਹਾਂ, ਜਿਹੜੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ 23,000 ਫੀਲਡ ਦੇ ਵਿੱਚ ਜਾ ਕੇ ਪਰਾਲੀ ਦਾ ਪ੍ਰਬੰਧਨ ਕਰਨਗੀਆਂ। ਇਸ ਦੇ ਮਸ਼ੀਨਾਂ ਦੇ ਵਿੱਚ ਇਸ ਵਾਰ ਅਸੀਂ XC2 ਨੂੰ ਵੀ ਬੜ੍ਹਾਵਾ ਦਿੱਤਾ ਹੈਗਾ, ਤਾਂ ਜੋ ਕਿ ਜਿਹੜਾ ਹੈਗਾ ਪਰਾਲੀ ਨੂੰ ਬੇਲਰ ਜਿਹੜੇ ਹੈਗੇ ਨੇ ਤੇ ਰੇਕ ਅਸੀਂ ਦਿੱਤੇ ਹੈਗੇ ਨੇ ਸਬਸਿਡੀ ਦੇ ਉੱਤੇ, ਉਹ ਜਿਹੜੇ ਹੈਗੇ ਨੇ ਖੇਤਾਂ ਦੇ ਵਿੱਚ ਜਾ ਕੇ ਪਰਾਲੀ ਨੂੰ ਦੀਆਂ ਗੱਠਾਂ ਬਣਾ ਕੇ ਉਹ ਉਹਨਾਂ ਯੂਨਿਟਾਂ ਤੱਕ ਪਹੁੰਚਾਉਣਗੇ ਜਿਹੜੀ ਕਿ ਪਰਾਲੀ ਨੂੰ ਯੂਜ਼ ਕਰਦੇ ਨੇ ਐਨਰਜੀ ਲਈ, ਜਾਂ ਉਹ ਯੂਨਿਟ ਜਿਹੜੇ ਕਿ ਪਰਾਲੀ ਦੀ ਜਿਹੜੀ ਜਿਨ੍ਹਾਂ ਨੇ ਆਪਣੀਆਂ ਫਰਨੇਸਿਸ ਚੇਂਜ ਕਰਕੇ ਪਰਾਲੀ ਦੇ ਉੱਤੇ ਕਰ ਲਈਆਂ।
ਸਰ, ਤੁਸੀਂ 23,000 ਮਸ਼ੀਨਾਂ ਕਿਸਾਨਾਂ ਨੂੰ ਦੇਣ ਜਾ ਰਹੇ ਹੋ, ਇਹਦੇ ਵਿੱਚ ਕੀ ਸਬਸਿਡੀ ਹੋਊਗੀ?
ਮੈਡਮ, ਜਿਹੜੀਆਂ 23,000 ਮਸ਼ੀਨਾਂ ਅਸੀਂ ਪ੍ਰੋਵਾਈਡ ਕਰਾਉਣ ਜਾ ਰਹੇ ਹਾਂ ਕਿਸਾਨਾਂ ਨੂੰ, ਉਹਨਾਂ ਨੂੰ ਅਸੀਂ 50-50 ਜਿਹੜਾ ਹੈਗਾ ਉਹ ਇੰਡੀਵਿਜੂਅਲ ਕਿਸਾਨ ਹੈਗਾ, ਅਤੇ ਜਿਹੜੇ ਗਰੁੱਪਸ ਹੈਗੇ ਨੇ ਜਾਂ ਕਸਟਮ ਹਾਇਰਿੰਗ ਸੈਂਟਰਸ ਹੈਗੇ ਨੇ, ਪੰਚਾਇਤਾਂ ਹੈਗੀਆਂ ਨੇ, ਜਾਂ ਸਾਡੇ ਜਿਹੜੇ ਫਾਰਮਰ ਪ੍ਰੋਡਿਊਸਰ ਗਰੁੱਪ ਹੈਗੇ ਨੇ, ਉਹਨਾਂ ਨੂੰ ਅਸੀਂ 80-20 ਦੇ ਉੱਤੇ ਮਸ਼ੀਨਾਂ ਜਿਹੜੀਆਂ ਹੈਗੀਆਂ ਪ੍ਰੋਵਾਈਡ ਕਰਾਵਾਂਗੇ। 80% ਜਿਹੜੇ ਕਸਟਮ ਹਾਇਰਿੰਗ ਸੈਂਟਰਸ ਜਾਂ ਕੋਆਪਰੇਟਿਵ ਸੁਸਾਇਟੀਜ਼ ਹੈਗੀਆਂ ਨੇ, ਉਹਨਾਂ ਨੂੰ 80% ਪੰਜਾਬ ਸਰਕਾਰ ਵੱਲੋਂ ਹਿੱਸਾ ਉਹਨਾਂ ਦਾ ਪਾਇਆ ਜਾਏਗਾ ਅਤੇ 20% ਉਹ ਆਪਣੇ ਵੱਲੋਂ ਪਾਉਣਗੇ। ਇਸੇ ਤਰ੍ਹਾਂ ਜਿਹੜੇ ਇੰਡੀਵਿਜੂਅਲ ਕਿਸਾਨ ਨੇ, ਉਹਨਾਂ ਦਾ 50% ਸਰਕਾਰ ਵੱਲੋਂ ਜਿਹੜਾ ਹੈਗਾ ਉਹ ਰਕਮ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਏਗੀ ਅਤੇ 50% ਹਿੱਸਾ ਉਹਨਾਂ ਵੱਲੋਂ ਆਪਣਾ ਪਾਇਆ ਜਾਏਗਾ। ਇਸੇ ਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਸਰਫੇਸ ਸੀਡਰ ਨਾਂ ਦੀ ਇਜਾਦ ਕੀਤੀ ਹੈ। ਉਹਨੂੰ ਅਸੀਂ ਜਿਹੜਾ ਹੈਗਾ ਉਹ 50-50 ਸਬਸਿਡੀ ਦੇ ਉੱਤੇ ਦੇ ਰਹੇ ਹੈਗੇ ਹਾਂ, ਜਿਹੜੀ ਕਿ ਮੈਕਸੀਮਮ ਅਸੀਂ 40,000 ਸਬਸਿਡੀ ਇੱਕ ਮਸ਼ੀਨ ਦੇ ਉੱਤੇ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ। ਅਤੇ ਉਹਦਾ ਮਸ਼ੀਨ ਜਿਹੜੀ ਹੈਗੀ ਆ ਉਹ ਹਰ ਇੱਕ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਉਪਲਬਧ ਹੋਏਗੀ, ਹਰ ਇੱਕ ਕਸਟਮ ਹਾਇਰਿੰਗ ਸੈਂਟਰ ਦੇ ਵਿੱਚ ਉਪਲਬਧ ਹੋਏਗੀ, ਅਤੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਸ ਮਸ਼ੀਨ ਦਾ ਵੱਧ ਤੋਂ ਵੱਧ ਲਾਹਾ ਲੈਣ ਅਤੇ ਕਣਕ ਦੀ ਬਿਜਾਈ ਉਸ ਮਸ਼ੀਨ ਨਾਲ ਕਰਨ।
ਸਰ, ਜਿਸ ਤਰ੍ਹਾਂ ਕਿ ਕਿਸਾਨ ਕਈ ਵਾਰੀ ਖੇਤ ਨੂੰ ਅੱਗ ਲਾ ਦਿੰਦੇ ਆ, ਇਹਦੇ ਵਿੱਚ ਕੋਈ ਮੋਬਾਈਲ ਸਕੀਮਾਂ ਵੀ ਤੁਸੀਂ ਕੀਤੀਆਂ ਨੇ ਗੱਡੀਆਂ ਦੀ?
ਹਾਂਜੀ ਮੈਡਮ, ਅਸੀਂ ਇਸ ਦੇ ਲਈ ਜਿਹੜੇ ਹੈਗੇ ਨੇ ਵੱਖ ਹਰ ਇੱਕ ਜ਼ਿਲ੍ਹਾ ਪੱਧਰੀ, ਬਲਾਕ ਪੱਧਰੀ, ਪਿੰਡ ਪੱਧਰੀ ਕੈਂਪ ਵੀ ਲਗਾਏ ਜਾ ਰਹੇ ਨੇ। ਸਾਡੇ ਜ਼ਿਲ੍ਹੇ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ ਦੋ ਦੋ ਮੋਬਾਈਲ ਵੈਨਾਂ ਜਿਹੜੀਆਂ ਹੈਗੀਆਂ ਨੇ ਕਿ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਸੁਨੇਹਾ ਦੇਣ ਲਈ ਇਹ ਜਿਹੜੀਆਂ ਹੈਗੀਆਂ ਨੇ ਹਰ ਹਰ ਪਿੰਡ ਜਿਹੜੀਆਂ ਘੁੰਮਦੀਆਂ ਹੈਗੀਆਂ ਨੇ। ਇਸ ਲਈ ਅਸੀਂ ਜਿਹੜੀ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਸ ਵਾਰ ਜਿਹੜਾ ਹੈਗਾ ਆਪਣੀਆਂ ਜਿਹੜੀਆਂ ਮਸ਼ੀਨਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲਾਂ ਦੇ ਵਿੱਚ ਤੇ ਇਸ ਸਾਲ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਆਪਣੇ ਖੇਤਾਂ ਦੇ ਵਿੱਚ ਵਰਤੋ ਤੇ ਪਰਾਲੀ ਨੂੰ ਅੱਗ ਨਾ ਲਾਓ, ਤਾਂ ਜੋ ਕਿ ਜੇ ਪਰਾਲੀ ਨੂੰ ਅੱਗ ਲਾਵਾਂਗੇ ਸਾਡਾ ਵਾਤਾਵਰਨ ਵੀ ਦੂਸ਼ਿਤ ਹੋਏਗਾ ਤੇ ਸਾਡੇ ਜਿਹੜੇ ਮਿੱਤਰ ਕੀੜੇ ਨੇ ਉਹ ਵੀ ਮਰਨਗੇ।